ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ। ਸੋ ਖਬਰਾਂ ਬਹੁਤ ਹੋ ਚੁੱਕੀਆਂ ਤੇ ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੀ ਖਬਰਾਂ ਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਪ੍ਰਸ਼ਾਸਨ ਵੱਲੋਂ ਖਬਰਾਂ ਤੇ ਐਕਸ਼ਨ ਵੀ ਕੀਤਾ ਗਿਆ। ਸੋ ਮੌਸਮ ਵੀ ਬਹੁਤ ਅੱਛਾ ਹੈ ਤੇ ਅੱਜ ਅਸੀਂ ਸੋਚਿਆ ਕਿ ਖਬਰਾਂ ਤੋਂ ਦੂਰ ਅੱਜ ਤੁਹਾਨੂੰ ਕੁਝ ਇਹੋ ਜਿਹੀ ਚੀਜ਼ ਦਿਖਾਈ ਜਾਵੇ ਜਿੱਥੇ ਸਾਡਾ ਤਾਂ ਮਨ ਜਿਹੜਾ ਹੈ ਖੁਸ਼ ਹੋਏਗਾ ਹੀ ਤੇ ਤੁਹਾਡਾ ਵੀ ਜਿਹੜਾ ਹੈ ਸਰੋਤਿਆਂ ਦਾ ਮਨ ਖੁਸ਼ ਹੋਏਗਾ। ਸੋ ਰਾਜਪੁਰਾ ਦੀ ਦਸ਼ਮੇਸ਼ ਕਲੋਨੀ ਦੇ ਵਿੱਚ ਖੜੇ ਹਾਂ, CARPE DIEM KINDERCARE SCHOOL ਜਿਹੜਾ ਹੈ ਉਹ ਇੱਕ ਨਵਾਂ ਓਪਨ ਹੋਇਆ। ਮੈਂ ਸੋਚਿਆ ਕਿ ਅੱਜ ਮੌਸਮ ਬਹੁਤ ਅੱਛਾ ਹੈ, ਕੈਮਰਾਮੈਨ ਦਿਖਾ ਰਹੇ ਹੈ ਕਿ ਅੱਜ ਮੌਸਮ ਅੱਛਾ ਹੈ, ਬਾਰਿਸ਼ ਹੋ ਰਹੀ ਹੈ ਤੇ ਕਿਉਂ ਨਾ ਅੱਜ ਛੋਟੇ ਛੋਟੇ ਬੱਚਿਆਂ ਨਾਲ ਜਿਹੜਾ ਹੈ ਗੱਲਾਂ ਕੀਤੀਆਂ ਜਾਣ, ਉਹਨਾਂ ਨਾਲ ਖੇਡਿਆ ਜਾਵੇ ਤੇ ਤੁਹਾਨੂੰ ਇਸ ਸਕੂਲ ਦੀ ਸੈਰ ਕਰਾਈ ਜਾਵੇ। ਬੜਾ ਸੋਹਣਾ ਸਕੂਲ ਜਿਹੜਾ ਬਣਾਇਆ ਗਿਆ ਹੈ, CARPE DIEM school, ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਸਰਹੰਦ ਰੋਡ ਤੇ ਬਣਿਆ ਹੋਇਆ ਹੈ। ਉਹਦਾ ਜਿਹੜਾ ਕਿੰਡਰ ਕੇਅਰ ਸਕੂਲ ਜਿਹੜਾ ਹੈ ਉਹ ਰਾਜਪੁਰਾ ਦੀ ਦਸ਼ਮੇਸ਼ ਕਲੋਨੀ ਦੇ ਵਿੱਚ ਬਣਿਆ ਹੈ। ਕਿਉਂ ਨਾ ਅਸੀਂ ਤੁਹਾਨੂੰ ਅੱਜ ਸਕੂਲ ਦੀ ਸੈਰ ਕਰਾਈਏ ਤਾਂ ਕਿ ਤੁਸੀਂ ਵੀ ਆਪਣੇ ਬੱਚਿਆਂ ਵਾਸਤੇ ਪਲੇਵੇ ਸਕੂਲ ਜੇ ਲੱਭ ਰਹੇ ਹੋ ਤਾਂ ਤੁਹਾਡੀ ਅੱਜ ਤਲਾਸ਼ ਖਤਮ ਹੋ ਗਈ, ਕਿਉਂਕਿ ਬਹੁਤ ਸੋਹਣਾ ਸਕੂਲ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਮੇਰੇ ਨਾਲ ਆਓ ਤੇ ਪ੍ਰਿੰਸੀਪਲ ਮੈਡਮ ਨੂੰ ਮਿਲਾਵਾਂਗੇ ਤੇ ਸਕੂਲ ਦੀ ਸੈਰ ਕਰਾਵਾਂਗੇ ਤੇ ਬੱਚਿਆਂ ਨਾਲ ਗੱਲਬਾਤ ਕਰਾਂਗੇ। ਸੋ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਬੱਚਿਆਂ ਨੂੰ ਜ਼ਰੂਰ ਦਿਖਾਓ। ਅੱਜ ਮੌਸਮ ਬਹੁਤ ਅੱਛਾ ਹੈ ਤੇ ਬੱਚਿਆਂ ਨਾਲ ਅੱਜ ਗੱਲਾਂ ਕਰਾਂਗੇ। ਸੋ ਚਲਦੇ ਹਾਂ, ਤੁਸੀਂ ਮੇਰੇ ਨਾਲ ਆਓ। ਇਹ ਦਸ਼ਮੇਸ਼ ਕਲੋਨੀ ਹੈ, ਰਾਜਪੁਰੇ ਦਾ ਬੜਾ ਪੌਸ਼ ਏਰੀਆ ਹੈ। ਉੱਥੇ ਜਿਹੜਾ ਇਹ ਕਿੰਡਰ ਕੇਅਰ ਜਿਹੜਾ CARPE DIEM ਦਾ ਸਕੂਲ ਖੁੱਲਿਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸੋਹਣਾ ਇਹ ਰੰਗ ਬਿਰੰਗਾ ਜਿਹੜਾ ਸਕੂਲ ਨਜ਼ਰ ਆ ਰਿਹਾ ਹੈ। ਸੋ 68 ਨੰਬਰ ਦਸ਼ਮੇਸ਼ ਕਲੋਨੀ ਵਿੱਚ ਇਹ ਸਕੂਲ ਹੈ। ਸੋ ਆਪਾਂ ਬੈਲ ਮਾਰਦੇ ਹਾਂ। ਸੋ ਤੁਹਾਨੂੰ ਸਕੂਲ ਦੇ ਅੰਦਰ ਐਂਟਰ ਕਰਾਉਂਦੇ ਹਾਂ, ਦੇਖਦੇ ਹਾਂ ਕਿੰਨਾ ਸੋਹਣਾ ਮਾਹੌਲ। ਤੁਸੀਂ ਦੇਖ ਸਕਦੇ ਹੋ ਕਿ ਸਕੂਲ ਦੇ ਅੰਦਰ ਆਪਾਂ ਆ ਚੁੱਕੇ ਹਾਂ। ਤੁਸੀਂ ਦੇਖੋ ਕਿ ਦੀਵਾਰਾਂ ਤੇ ਕਿੰਨਾ ਸੋਹਣਾ ਜਿਹੜਾ ਹੈ ਕਲਰ ਤੇ ਬੱਚੇ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵਾਸਤੇ ਉਰੇ ਝੂਲਿਆਂ ਦਾ ਪ੍ਰਬੰਧ ਕੀਤਾ ਗਿਆ ਬੱਚਿਆਂ ਵਾਸਤੇ। ਸੋ ਅੱਜ ਬਾਰਿਸ਼ ਹੋ ਰਹੀ ਹੈ ਤੇ ਅਸੀਂ ਇਸੀ ਕਰਕੇ ਜਿਹੜਾ ਹੈ ਅੱਜ ਇਸ ਸਕੂਲ ਦੇ ਵਿੱਚ ਆਏ ਹਾਂ। ਸੋ ਬੱਚੇ ਛੋਟੇ ਛੋਟੇ ਤੁਸੀਂ ਦੇਖ ਸਕਦੇ ਹੋ ਕਿ ਸਕੂਲ ਦੇ ਵਿੱਚ ਕਿੰਨਾ ਵਧੀਆ ਮਾਹੌਲ ਹੈ, ਬੱਚੇ ਖੇਡ ਰਹੇ ਹੈ। Hello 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 hello, ਇਹ ਕੀ ਕਰ ਰਹੇ ਹੋ?
Hello
ਇਹ ਕਿਆ ਹੈ? ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਹੈ, ਐਕਟੀਵਿਟੀਜ਼ ਤੁਸੀਂ ਦੇਖੋ ਸਕੂਲ ਦੀਆਂ ਕਿੰਨੀ ਵਧੀਆ ਐਕਟੀਵਿਟੀ ਬੱਚੇ ਕਰ ਰਹੇ ਹੈ ਤੇ ਮਨ ਵੀ ਲੱਗਦਾ ਬੱਚਿਆਂ ਦਾ ਤੇ ਮਾਂ-ਬਾਪ ਵੀ ਜਿਹੜੇ ਖੁਸ਼ ਹੁੰਦੇ ਆਪਣੇ ਬੱਚਿਆਂ ਨੂੰ ਖੇਡਦੇ ਦੇਖ ਕੇ।
ਸੋ ਲਗਾਤਾਰ ਤੁਸੀਂ ਬਣੇ ਹੋਏ ਹੋ। CARPE DIEM ਦਾ ਜਿਹੜਾ ਕਿੰਡਰ ਕੇਅਰ ਸਕੂਲ ਜਿਹੜਾ ਇਹ ਖੋਲ੍ਹਿਆ ਤੇ ਆਪਾਂ ਸਕੂਲ ਦੇ ਅੰਦਰ ਐਂਟਰ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਵਧੀਆ ਜਿਹੜਾ ਲਾਨ ਟਾਈਪ ਇਹਨਾਂ ਨੇ ਬਣਾਇਆ ਹੈ, ਝੂਲੇ ਜਿਹੜੇ ਲਾਏ ਹੋਏ ਹੈ, ਇਹ ਬੜੇ ਵਧੀਆ। ਸਕੂਲ ਦੀ ਸੈਰ ਕਰਾ ਰਹੇ ਹਾਂ। ਇਹ ਐਜੂਕੇਸ਼ਨ ਦੇਣ ਵਾਸਤੇ ਬੱਚਿਆਂ ਨੂੰ ਜਿਹੜਾ ਹੈ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਦੀਵਾਰਾਂ ਤੇ ਕਿੰਨੀ ਸੋਹਣੀ ਪੇਂਟਿੰਗਸ ਜਿਹੜੀਆਂ ਹੈ ਇਹਨਾਂ ਵੱਲੋਂ ਕੀਤੀਆਂ ਗਈਆਂ। ਸੋ ਅੰਦਰ ਚੱਲ ਕੇ ਦੇਖਦੇ ਹਾਂ, ਪ੍ਰਿੰਸੀਪਲ ਮੈਮ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਇਹ ਕਦ ਖੁੱਲਿਆ ਸਕੂਲ ਤੇ ਕਿਹੜੀ ਫੈਸਿਲਿਟੀਆਂ ਜਿਹੜੀਆਂ ਹੈ ਇਸ ਸਕੂਲ ਦੇ ਵਿੱਚ ਦਿੱਤੀਆਂ ਜਾ ਰਹੀਆਂ। ਤੁਸੀਂ ਮੇਰੇ ਨਾਲ ਬਣੇ ਰਹੋ ਤੇ ਆਪਾਂ ਅੰਦਰ ਚੱਲਦੇ ਹਾਂ। ਬੜੀ ਸੋਹਣੀ ਐਂਟਰੀ ਤੁਸੀਂ ਦੇਖ ਸਕਦੇ ਹੋ ਸਕੂਲ ਦੀ। ਸੋ ਸਕੂਲ ਦੇ ਅੰਦਰ ਐਂਟਰ ਕਰਦੇ ਹਾਂ, ਬੜੀ ਸੋਹਣੀ ਜਿਹੜੀ ਹੈ ਇਹ ਐਂਟਰੈਂਸ ਬਣਾਈ ਵੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਕੂਲ ਦੀ ਐਂਟਰੈਂਸ ਹੈ, ਕਿੰਨਾ ਸੋਹਣੇ ਤਰੀਕੇ ਦੇ ਨਾਲ ਸਜਾਇਆ ਹੋਇਆ ਹੈ। ਮੈਮ, ਪ੍ਰਿੰਸੀਪਲ ਮੈਮ ਤੁਸੀਂ ਹੋ ਜੀ, ਨਿਸ਼ੂ ਸ਼ਰਮਾ ਜੀ?
ਹਾਂਜੀ।
ਮੈਮ, ਅਸੀਂ ਆਏ ਹਾਂ ਤੁਹਾਡਾ ਸਕੂਲ ਵਿਜ਼ਿਟ ਕਰਨ ਵਾਸਤੇ। ਦਸ਼ਮੇਸ਼ ਕਲੋਨੀ ਦੇ ਵਿੱਚ ਪਹਿਲਾਂ ਕੋਈ ਪਲੇਵੇ ਸਕੂਲ ਨਹੀਂ ਸੀ, ਲੋਕਾਂ ਦੀ ਬੜੀ ਡਿਮਾਂਡ ਸੀ ਤੇ ਸਾਨੂੰ ਪਤਾ ਲੱਗਿਆ ਕਿ ਸਕੂਲ ਖੁੱਲਿਆ ਤੇ ਅਸੀਂ ਅੱਜ ਮੌਸਮ ਵੀ ਅੱਛਾ ਸੀ, ਅਸੀਂ ਕਿਹਾ ਬੱਚਿਆਂ ਨਾਲ ਜ਼ਰੂਰ ਮਿਲੀਏ, ਛੋਟੇ ਛੋਟੇ ਬੱਚਿਆਂ ਨਾਲ।
ਹਾਂਜੀ, ਜ਼ਰੂਰ।
ਤੇ ਮੈਮ, ਥੋੜਾ ਸਕੂਲ ਬਾਰੇ ਦੱਸੋ।
हाँ जी, ये ना CARPE DIEM international school है, उसी का पार्ट है ये।
जी मैम।
CARPE DIEM KINDERCARE के नेम से। बेसिकली हमने ये ब्रांच ओपन की है कि जैसे प्लेवे और नर्सरी के बच्चे जो बहुत छोटे होते हैं, उनके पेरेंट्स की कन्वीनियंस के लिए With in the city एक ब्रांच, जैसे इंटरनेशनल स्कूल की हमारी जो एजुकेशन है, उसके लिए पेरेंट्स बहुत कीन रहते हैं, तो हम उनको यहाँ के लिए हमने एक फैसिलिटी प्रोवाइड की है।
जी ma'am.
तो आप जैसे इंफ्रास्ट्रक्चर भी देखेंगे तो काफ़ी चाइल्ड फ्रेंडली इंफ्रास्ट्रक्चर है, बच्चे बहुत सेफ एंड लव्ड फील करते हैं यहाँ पे। तो आप जैसे ही आप देखेंगे, बहुत सारे एजुकेशनल टॉयज़ हैं जो हमने बच्चों के लिए प्रोवाइड किए। एक ही उसके अंदर बच्चे बहुत कुछ सीखते हैं। जब वो इन्वॉल्व रहते हैं तो बच्चों की कॉन्फिडेंस एंड then उनका होलिस्टिक डेवलपमेंट होती है। बच्चों की लर्निंग के लिए हमने बहुत ज़्यादा यहाँ पे इक्विपमेंट्स लाए हैं। इंफ्रास्ट्रक्चर में अगर आप देखेंगे तो एयर कंडीशन क्लासरूम्स हैं, एक्टिविटी एरिया है जिसमें पूरा एयर कंडीशन है, CCTV का कैमरा सर्वेलेंस है यहाँ पे।
बहुत ज़रूरी है।
जी हाँ, वो बहुत ज़रूरी है, वो सब इम्प्लांटेड है सम क्लासेस में। Then we have lot of equipments for the students. आप अंदर आए, आपको स्कूल दिखाते हैं।
हाँ जी, मैम, ये ਤੁਸੀਂ ਦੇਖ ਪਾ ਰਹੇ ਹੋ
ये रिसेप्शन है। यहाँ पे जब पेरेंट्स आते हैं तो इंक्वायरी के लिए यहाँ पे मैम काउंसिल करते हैं पेरेंट्स को, उनका एज क्राइटेरिया, उनको स्कूल का सिस्टम, एक्टिविटीज़ बता के फिर मैम हैंडल्स दी
मैम। ਮਤਲਬ ਇੱਕ ਪੇਰੈਂਟਸ ਨੂੰ ਜਿਹੜਾ ਹੈ ਉਹਨਾਂ ਦੀ ਸੈਟੀਸਫੈਕਸ਼ਨ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਛੱਡ ਕੇ ਜਾ ਰਹੇ ਹਾਂ ਕਿ ਸਾਡਾ ਬੱਚਾ ਜਿਹੜਾ ਹੈ ਘਰ ਵਿੱਚ ਜਿਹੜਾ ਮਾਹੌਲ ਲੈਂਦਾ, ਉਸ ਤੋਂ ਅੱਛਾ ਮਾਹੌਲ ਜਿਹੜਾ ਹੈ।
ਐਗਜ਼ੈਕਟਲੀ, ਹਾਂਜੀ। ਬੱਚੇ ਘਰਾਂ ਦੇ ਵਿੱਚ ਦੇਖੋ, ਕਿੰਨਾ ਵੀ ਕੋਸ਼ਿਸ਼ ਕਰ ਲਓ, ਉਹ ਐਟਮੋਸਫੀਅਰ ਨਹੀਂ ਬਣ ਸਕਦਾ ਜਦੋਂ ਬੱਚੇ ਛੋਟੇ ਹੁੰਦੇ ਆ। ਇੱਕ ਫਿਜ਼ੀਕਲ ਡਿਵੈਲਪਮੈਂਟ ਬੱਚੇ ਦੀ ਬਹੁਤ ਜ਼ਰੂਰੀ ਹੁੰਦੀ ਹੈ, ਜਿਹੜੀ ਕਿ ਇੱਥੇ ਐਕਟੀਵਿਟੀਜ਼ ਦੇ ਨਾਲ ਟੀਚਰਸ ਉਹਨਾਂ ਨੂੰ, ਬੱਚਿਆਂ ਨੂੰ ਐਕਟੀਵਿਟੀਜ਼ ਕਰਾਉਂਦੇ ਆ, ਤਾਂ ਬੱਚੇ ਫਿਜ਼ੀਕਲੀ ਵੀ ਬਹੁਤ ਅੱਛਾ ਡਿਵੈਲਪ ਕਰਦੇ ਆ। It's not only learning.
ਜੀ, ਤੇ ਅੱਗੇ ਮੈਮ ਤੁਸੀਂ ਅਸੀਂ ਦੇਖਣਾ ਚਾਹਾਂਗੇ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਐਂਟਰੈਂਸ ਹੈ ਇਸ ਸਕੂਲ ਦੀ।
entrance ਹੈ। ਹਾਂਜੀ।
ਤੇ ਜਿਵੇਂ ਤੁਸੀਂ ਅੰਦਰ ਐਂਟਰ ਹੋਗੇ ਤਾਂ ਇੱਕ ਅਲੱਗ ਜਿਹਾ ਫੀਲ ਜਿਹੜਾ ਹੈ ਤੁਹਾਨੂੰ ਨਜ਼ਰ ਆਏਗਾ, ਅਲੱਗ ਫੀਲ ਨਜ਼ਰ ਆਏਗਾ। ਸੋ ਮੈਮ, ਇਹ ਫਰੂਟਸ ਵਗੈਰਾ ਦਾ ਬਾਰੇ ਬੱਚਿਆਂ ਨੂੰ ਦੱਸਿਆ ਗਿਆ।
ਇਹ ਅੱਜ ਬੱਚਿਆਂ ਦੀ ਐਕਟੀਵਿਟੀ ਏਰੀਆ ਹੈ, ਬੱਚੇ ਐਕਟੀਵਿਟੀ ਇੱਥੇ ਕਰਦੇ ਆ। ਅਸੀਂ ਪ੍ਰੋਜੈਕਟਰ ਲਗਾਇਆ ਹੋਇਆ ਇੱਥੇ।
ਅੱਛਾ, ਪ੍ਰੋਜੈਕਟਰ ਲੱਗਿਆ ਹੈ ਤੇ ਇਸ
ਹਾਂਜੀ, ਪ੍ਰੋਜੈਕਟਰ ਲੱਗਾ ਹੈ। ਬੱਚਿਆਂ ਨੂੰ ਕੋਈ ਵੀ ਅਸੀਂ ਮੂਵੀ ਹੈ ਜਾਂ 3D ਜਾਂ ਕੁਝ ਵੀ ਐਕਸਪੀਰੀਅੰਸ ਕਰਵਾਉਣਾ ਚਾਹੁੰਦੇ ਹਾਂ, ਸੋ ਇਹ ਬੱਚਿਆਂ ਨੂੰ ਲਾਈਵ ਆਬਜੈਕਟਸ ਦੇ ਨਾਲ ਐਕਸਪੀਰੀਐਂਸ਼ੀਅਲ ਲਰਨਿੰਗ ਅਸੀਂ ਕਹਿੰਦੇ ਹਾਂ।
3D type ਮਤਲਬ ਸਾਰਾ। ਅੱਛਾ ਮੈਮ, ਇਹ ਜਿਵੇਂ ਕਿ ਹੋਰ ਸਕੂਲਾਂ ਦੇ ਵਿੱਚ ਦੇਖਿਆ ਜਾਂਦਾ ਕਿ ਇੱਕ ਪਲਾਸਟਿਕ ਦੇ ਜਿਹੜੇ ਫਰੂਟਸ ਰੱਖੇ ਜਾਂਦੇ ਆ, ਇਹ ਮੈਂ ਦੇਖ ਰਿਹਾ ਕਿ ਓਰੀਜਨਲ ਫਰੂਟਸ ਰੱਖੇ ਹੋਏ।
ਹਾਂਜੀ, ਅੱਜ ਅਸੀਂ ਬੱਚਿਆਂ ਦੀ ਨਾ ਫਰੂਟ ਸੈਲਡ ਐਕਟੀਵਿਟੀ ਹੈ। ਫਰੂਟ ਸੈਲਡ ਐਕਟੀਵਿਟੀ ਦੇ ਵਿੱਚ ਬੱਚੇ ਫਰੂਟਸ ਲੈ ਕੇ ਆ ਰਹੇ ਆ, ਉਸ ਨੂੰ ਫਿਜ਼ੀਕਲੀ ਦੇਖ ਰਹੇ ਹੈ ਕਿ ਇਸ ਫਰੂਟ ਨੂੰ ਇਹ ਕਿਹਾ ਜਾਂਦਾ ਹੈ। ਫਿਰ ਉਹ ਫਰੂਟਸ ਨੂੰ ਕੱਟ ਕੇ ਬਾਅਦ ਦੇ ਵਿੱਚ ਬੱਚਿਆਂ ਨੂੰ ਸਰਵ ਕਰਾ ਕੇ ਤੇ ਉਹ ਬੱਚੇ ਉਸ ਨੂੰ ਫਰੂਟ ਸੈਲਡ ਦੀ ਤਰ੍ਹਾਂ ਖਾਣਗੇ।
Serve ਕਰਾ ਕੇ।
ਉਹਨਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਨਿਊਟ੍ਰੀਸ਼ੀਅਸ ਵੈਲਿਊ ਵੀ, ਅਸੀਂ ਬੱਚਿਆਂ ਦਾ ਇਵਨ ਮੈਨਿਊ ਜਿਹੜਾ ਹੈਗਾ ਹੈ, ਉਹ ਸਕੂਲ ਡਿਸਾਈਡ ਕਰਕੇ ਪੈਰੈਂਟਸ ਨੂੰ ਦਿੰਦਾ ਹੈ ਤਾਂ ਕਿ ਬੱਚਿਆਂ ਦੀ ਨਿਊਟ੍ਰੀਸ਼ੀਅਸ ਵੈਲਿਊ ਦਾ ਵੀ ਅਸੀਂ
ਪੇਰੈਂਟਸ ਨੂੰ ਮਤਲਬ ਘਰ ਬੈਠੇ ਪਤਾ ਕਿ ਅੱਜ ਸਾਡੇ ਬੱਚੇ ਨੂੰ ਕੀ ਮੀਲ ਮਿਲਣ ਆਏਗਾ।
ਨਹੀਂ, ਉਹ ਕੀ ਟਿਫਿਨ ਚ ਉਹਨਾਂ ਨੇ ਭੇਜਣਾ ਉਹਨਾਂ ਨੇ ਕੀ ਭੇਜਣਾ ਟਿਫਿਨ ਦੇ ਵਿੱਚ।
ਕੀ ਟਿਫਿਨਸ ਵਗੈਰਾ, ਅੱਛਾ, ਉਹਨਾਂ ਨੇ ਕੀ ਭੇਜਣਾ ਹੈ, ਮਤਲਬ ਰੋਜ਼ ਜਿਹੜਾ ਹੈ ਉਹਦਾ ਸ਼ਡਿਊਲ ਬਣਿਆ ਹੋਇਆ ਹੈ।
ਉਹ ਅਸੀਂ ਡਿਸਾਈਡ ਕਰ ਹਾਂਜੀ, ਉਹਦਾ ਸਕੇਡਿਊਲ ਬਣਿਆ ਹੋਇਆ ਹੈ।
ਤੁਸੀਂ ਦੇਖ ਸਕਦੇ ਹੋ ਕਿ ਅੱਜ ਫਰੂਟ
ਫਰੂਟ ਸੈਲਡ ਮੇਕਿੰਗ ਅੱਜ ਬੱਚਿਆਂ ਦੀ ਐਕਟੀਵਿਟੀ ਹੈ, ਉਹ ਆਉਣਗੇ।
ਸੋ ਮੈਮ, ਇਹ ਪਲੇ ਏਰੀਆ ਸਾਰਾ?
ਹਾਂਜੀ, ਇਹ ਪਲੇ ਏਰੀਆ ਹੈ। ਬੱਚੇ ਮਾਰਨਿੰਗ 'ਚ ਜਦੋਂ ਆਉਂਦੇ ਆ, ਇੱਥੇ ਹੀ ਉਹਨਾਂ ਦੀ ਪ੍ਰੇਅਰ ਹੁੰਦੀ ਹੈ, ਸਰਕਲ ਟਾਈਮ ਹੁੰਦਾ ਹੈ। ਬੱਚੇ ਹਾਂਜੀ, ਪ੍ਰੇਅਰ ਕਰਦੇ ਆ ਬੱਚੇ, ਸਰਕਲ ਟਾਈਮ ਕਰਦੇ ਆ, ਰਾਈਮਸ ਐਂਡ ਆਲ ਸਭ ਇੱਥੇ ਹੀ ਸਿੱਖਦੇ ਆ ਬੱਚੇ।
ਅੱਛਾ, prayer ਕਰਾਉਂਦੇ ਆ। ਮੈਮ, ਇੱਕ ਮਤਲਬ ਬੜਾ ਅੱਛਾ ਮਾਹੌਲ ਮੈਨੂੰ ਨਜ਼ਰ ਆ ਰਿਹਾ ਬੱਚਿਆਂ ਦਾ ਵੀ।
ਇਤਨਾ ਕਲਰਫੁਲ ਸਕੂਲ ਹੈ, ਸੋ ਕਿ ਬੱਚੇ ਜੋ ਹੈ ਬਹੁਤ ਲਵਿੰਗ ਫੀਲ ਕਰਦੇ ਹੈ ਇੱਥੇ ਆ ਕੇ।
ਬਹੁਤ ਅੱਛਾ ਮੈਮ, ਹਾਂ, ਖੁੱਲ੍ਹਾ AC ਸਾਰਾ, air condition
ਹਮਨੇ ਇਹ ਦੇਖਿਆ ਕਿ ਜਿੰਨੇ ਵੀ ਬੱਚੇ ਇੱਥੇ ਆਏ ਹੈ ਹੁਣ ਤੱਕ, ਬਹੁਤ ਜਲਦੀ ਕੁਇਕਲੀ ਐਡਜਸਟ ਹੋਏ ਹੈ। ਕਿ ਇਹ ਨਹੀਂ ਕਿ ਬੱਚੇ ਨੈਚੁਰਲੀ ਥੋੜਾ ਟਾਈਮ ਲੈ ਲੈਂਦੇ ਆ ਐਡਜਸਟ ਹੋਣ ਨੂੰ, ਬਟ ਇੱਥੇ ਆ ਕੇ ਬੱਚੇ ਬਹੁਤ ਜਲਦੀ ਐਡਜਸਟ ਹੋ ਜਾਂਦੇ ਆ। ਸੋ ਅਸੀਂ ਇਹ ਵੀ ਦੇਖਿਆ ਕਿ ਬੱਚਿਆਂ ਦਾ ਇੱਕ ਜਿਹੜਾ ਫੀਅਰ ਹੈ, ਸਕੂਲ ਦਾ ਫੀਅਰ ਹੁੰਦਾ ਹੈ ਕਿ ਸਕੂਲ ਜਾਣਾ ਹੈ, ਪੜ੍ਹਾਈ ਕਰਨੀ ਹੈ, ਉਹ ਫੀਅਰ ਜਿਹੜਾ ਹੈ ਉਹ ਟੋਟਲੀ ਖਤਮ ਹੋ ਜਾਂਦਾ ਹੈ ਬੱਚਿਆਂ ਦਾ।
ਹਾਂਜੀ ਮੈਮ। ਅੱਛਾ, ਡਾਂਸ ਐਕਟੀਵਿਟੀ ਵਗੈਰਾ ਸਾਰਾ ਕੁਝ ਹੈ ਤੁਹਾਡੇ ਕੋਲ?
ਟੋਟਲੀ,
ਤੇ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਤੇ ਨਿਸ਼ੂ ਮੈਮ ਵੀ ਬੜੇ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸ ਰਹੇ ਆ ਕਿ ਅਸੀਂ ਬੱਚਿਆਂ ਨੂੰ ਕਿਹੜੀ ਕਿਹੜੀ ਐਕਟੀਵਿਟੀਜ਼ ਕਰਾਉਂਦੇ।
Concepts ਵੀ,
ਤੁਸੀਂ ਦੇਖੋ ਕਿੰਨਾ ਸੋਹਣਾ। ਮੈਮ, ਮੈਂ ਬੱਚਿਆਂ ਨੂੰ ਮਿਲਣਾ ਚਾਹਾਂਗਾ, ਛੋਟੇ ਛੋਟੇ ਬੱਚਿਆਂ ਨੂੰ ਨਾ, ਕਿਉਂਕਿ ਅਸੀਂ ਅੱਜ ਪਤਾ ਕੀ ਸੋਚਿਆ ਕਿ ਨਿਊਜ਼ ਵਗੈਰਾ ਤੋਂ ਨਾ ਥੋੜੇ ਜਿਹੇ ਬਹੁਤ ਜ਼ਿਆਦਾ ਅਸੀਂ ਫੈਡ ਅਪ ਜਿਹੇ ਹੋਏ ਹੋਏ ਆ ਖਬਰਾਂ ਤੋਂ, ਤੇ ਅੱਜ ਅਸੀਂ ਸੋਚਿਆ ਵੀ ਅੱਜ ਮੌਸਮ ਬਹੁਤ ਅੱਛਾ ਸੀ, ਬੱਚਿਆਂ ਨੂੰ ਮਿਲੀਏ, ਛੋਟੇ ਛੋਟੇ ਬੱਚਿਆਂ ਨਾਲ।
ਦੇਖੋ, ਇੱਥੇ ਮੈਂ ਇੱਕ ਚੀਜ਼ ਨੂੰ ਪੁਆਇੰਟ ਆਊਟ ਕਰਨਾ ਚਾਹੂੰਗੀ ਕਿ ਬੇਸਿਕਲੀ ਬੱਚਿਆਂ ਦੀ ਸੇਫਟੀ ਵਾਸਤੇ ਅਸੀਂ ਜਨਰਲੀ ਆਊਟਸਾਈਡਰਸ ਨੂੰ ਬੱਚਿਆਂ ਦੇ ਟਾਈਮ ਦੇ ਵਿੱਚ ਅਲਾਉ ਨਹੀਂ ਕਰਦੇ ਅੰਦਰ ਆਉਣ ਲਈ, ਠੀਕ ਹੈ? ਤੋ ਬੱਚਿਆਂ ਲਈ ਤਾਂ ਹੀ ਅਸੀਂ ਕਹਿੰਦੇ ਇੱਕ ਸੇਫ ਐਨਵਾਇਰਮੈਂਟ ਹੈ, ਬਟ ਤੁਸੀਂ ਸਪੈਸ਼ਲੀ ਇਸ ਚੀਜ਼ ਲਈ ਆਏ ਹੋ ਐਂਡ ਅੰਡਰ ਆਰ ਗਾਈਡੈਂਸ
ਤੇ ਮੈਂ ਦੇਖਿਆ ਕਿ ਸੀਸੀਟੀਵੀ ਕੈਮਰੇ ਵੀ ਬਹੁਤ ਮਤਲਬ ਵੱਡੇ ਉੱਤੇ ਲੱਗੇ ਸੋ ਆਪਾਂ ਗੱਲ Hello, hello.
ਹਾਂਜੀ, ਬਿਲਕੁਲ, ਹਰ ਏਰੀਆ 'ਚ ਸੀਸੀਟੀਵੀ ਕੈਮਰੇ। Good morning, children.
Hello.
Very good morning.
ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਅੱਛਾ ਮਾਹੌਲ ਹੈ ਤੇ ਬੱਚੇ ਜਿਹੜੇ ਹੈ ਛੋਟੇ ਛੋਟੇ।
Good morning.
Hello.
Morning.
Hello ਗੁੜੀਆ।
Say good morning.
Hello.
Good morning. Loudly.
Hello.
Say hello.
आपका नाम क्या है?
Toys कुछ नहीं रखा हुआ है।
नायरा। नायरा, आप मेरे को I card दिखा रहे थे, कहाँ पे आपका I card?
हाँ।
रखवा दो नैपकिन्स।
अच्छा, आपका खाने का टाइम हुआ पड़ा है ना, ये इसलिए लगाते हैं ना, है ना? I card, very good. आपको कोई पोएम आती है? कौन सी आती है? हैं? ਅੱਛਾ, ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ।
ਚਲੋ।
ਉਹ ਇਹਦਾ ਤੁਸੀਂ ਦੇਖੋ ਹੇਅਰ ਕੱਟ ਕਿੰਨਾ ਵਧੀਆ ਹੈ ਬੱਚੇ ਦਾ।
Ants on my arm.
ਤੇ ਕਿੰਨਾ ਅੱਛਾ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ ਕਿ ਬੱਚੇ ਛੋਟੇ ਛੋਟੇ। ਹੈਲੋ, ਹੈਲੋ, ਹੈਲੋ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਛੋਟੇ ਛੋਟੇ ਬੱਚੇ ਹੈ ਤੇ ਕਿੰਨਾ ਅੱਛਾ ਲੱਗ ਰਿਹਾ ਹੈ ਤੇ ਕਿੰਨਾ ਅੱਛਾ ਮਾਹੌਲ ਹੈ, ਟੌਇਜ਼ ਨਾਲ ਖੇਡ ਰਹੇ ਹੈ ਤੇ
What happened? क्या हो गया? इशी खेलो। हाँ, कौन सा वाला कौन सा चाहिए?
उनको भी चाहिए। ਤੁਸੀਂ ਦੇਖੋ ਕਿ ਬੱਚਿਆਂ ਵਾਸਤੇ ਕਿੰਨੀ ਇਸ ਸਕੂਲ ਦੇ ਵਿੱਚ ਐਕਟੀਵਿਟੀਜ਼ ਜਿਹੜੀ ਹੈ ਉਹ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ ਸਕੂਲ ਦੇ ਵਿੱਚ।
ਚਲੋ, ਵਹਾਂ ਜਾ ਕੇ ਖੇਲੋ ਉਸਕੇ ਸਾਥ।
ਤੇ ਨਿਸ਼ੂ ਮੈਮ ਜਿਹੜੇ ਪ੍ਰਿੰਸੀਪਲ ਉਹ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਮੈਮ, ਇਹ ਬੱਚਿਆਂ ਮਤਲਬ ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਬੱਚੇ ਜਿਹੜੇ ਹੈ ਐਕਟੀਵਿਟੀਜ਼ ਉਰੇ ਕਰਦੇ?
ਬੱਚੇ 9 o'clock ਇਹਨਾਂ ਦਾ ਟਾਈਮ ਹੈ, 9 to 12:30 ਅਸੀਂ ਟਾਈਮ ਰੱਖਿਆ ਹੋਇਆ ਹੈ because ਛੋਟੇ ਬੱਚੇ ਬਹੁਤ ਜ਼ਿਆਦਾ ਲੰਬੇ ਸਮੇਂ ਲਈ ਸਕੂਲ ਦੇ ਵਿੱਚ ਨਹੀਂ ਰਹਿ ਸਕਦੇ ਹੈ। ਬਟ ਉਹਦੇ ਅੰਦਰ ਇਹ ਸਾਰੀਆਂ ਐਕਟੀਵਿਟੀਜ਼ ਵੀ ਕਰਦੇ ਆ। Tiffin time is also very important ਇੱਥੇ ਨਾ। ਜਦੋਂ ਟਿਫਨ ਟਾਈਮ ਹੈ, ਬੱਚੇ proper aprons and napkin spread ਕਰਕੇ ਈਟਿੰਗ ਹੈਬਿਟਸ ਬੱਚਿਆਂ ਦੀ ਬਹੁਤ ਇੰਪਰੂਵ ਹੁੰਦੀਆਂ ਉਹਦੇ ਨਾਲ।
ਹਾਂ, ਮੈਮ, ਦੇਖ ਰਿਹਾ ਮੈਂ, ਇਹ ਸਕੂਲ ਵੱਲੋਂ ਹੀ ਦਿੱਤਾ ਗਿਆ ਹੈ ਨਾ ਐਪਰਨ ਵਗੈਰਾ?
ਹਾਂਜੀ। ਹਾਂਜੀ, ਇਹ ਬੱਚੇ ਇਹ it's a part of uniform.
ਹਾਂਜੀ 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 ਹਾਂਜੀ
ਹਾਂਜੀ, ਇਹ ਯੂਨੀਫਾਰਮ ਦਾ ਪਾਰਟ ਹੈ।
ਸੋ ਤੁਸੀਂ ਦੇਖੋ ਕਿੰਨੇ ਸੋਹਣੇ ਬੱਚੇ। ਹੈਲੋ, ਬੱਚੇ ਨਾਰਾਜ਼ ਹੈ ਸਾਡੇ ਤੋਂ। ਹੈਲੋ, आपका ਨਾਮ ਕੀ ਹੈ?
ਦੇਖੋ ਬੱਚੇ ਥੋੜਾ ਆਊਟਸਾਈਡਰਸ ਨੂੰ ਦੇਖ ਕੇ ਥੋੜਾ ਕੰਫਰਟੇਬਲ ਨਹੀਂ ਹੁੰਦੇ ਕਿ ਹਾਂਜੀ, ਨਿਊ
ਬਿਲਕੁਲ, ਘਬਰਾ ਜਾਂਦੇ ਸੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਸਕੂਲ ਦੇ ਵਿੱਚ ਹੋਰ ਕਿਹੜੀ ਕਿਹੜੀ ਐਕਟੀਵਿਟੀਜ਼ ਤੇ ਕੀ ਫੈਸਿਲਿਟੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਸੋ ਲਗਾਤਾਰ ਮੈਮ, ਨਿਸ਼ੂ ਮੈਮ ਸਾਡੇ ਨਾਲ ਬਣੇ ਹੋਏ ਆ ਇਸ ਟਾਈਮ।
ਦੇਖੋ, ਇਹ ਕਾਫੀ ਕਲਰਫੁਲ ਅਸੀਂ ਬਣਾਇਆ ਹੈ ਸਕੂਲ ਨੂੰ ਕਿ ਔਰ ਕਾਫੀ ਸਾਰੇ ਕਨਸੈਪਟਸ ਜਿਹੜੇ ਆ ਵਾਲਸ ਤੇ ਹੀ ਹੈ, ਬੱਚੇ ਦੇਖ ਦੇਖ ਕੇ ਹੀ ਬਹੁਤ ਕਲਰਸ, ਨੰਬਰਸ, ਬਹੁਤ ਕੁਝ ਸਿੱਖ ਜਾਂਦੇ ਹੈ।
ਤੁਸੀਂ ਦੇਖੋ ਕਿ ਹਾਂਜੀ ਹਾਂਜੀ ਤੇ ਇਹ ਵੀ ਕਲਾਸਿਸ ਹੈ ਮੈਮ?
ਹਾਂਜੀ ਹਾਂ। ਹਾਂਜੀ, ਇਹ ਵੀ ਕਲਾਸਿਸ ਹੈ।
ਕਾਫੀ ਏਰੀਆ ਦੇ ਵਿੱਚ ਮੈਮ ਸਕੂਲ ਖੁੱਲਾ ਡੁੱਲਾ ਬਣਾਇਆ।
ਹਾਂਜੀ ਹਾਂ, rooms are very spacious otherwise. ਔਰ ਅਸੀਂ ਇਹ ਬੱਚਿਆਂ ਦਾ ਬੇਸਿਕਲੀ ਐਕਟੀਵਿਟੀ ਏਰੀਆ ਹੈ ਕਿ ਬੱਚੇ ਕਈ ਵਾਰੀ ਅਗਰ ਬਹੁਤ ਜ਼ਿਆਦਾ ਐਕਟੀਵਿਟੀਜ਼ ਉੱਥੇ ਰੱਖਦੇ ਆ ਤਾਂ ਬੱਚੇ ਇੱਕ ਚੀਜ਼ ਤੇ ਕਨਸੈਂਟਰੇਟ ਨਹੀਂ ਕਰ ਪਾਉਂਦੇ। ਸੋ ਬੱਚੇ ਸਪੈਸ਼ਲੀ ਰੂਮ ਦੇ ਵਿੱਚ ਆਉਂਦੇ ਇੱਥੇ ਐਕਟੀਵਿਟੀਜ਼ ਕਰਨ ਲਈ।
ਠੀਕ ਹੈ, ਤੇ ਇਹ ਵੀ ਜਿਹੜਾ ਹੈਗਾ, ਇਹ ਵੀ ਮਤਲਬ ਜੀ ਮੈਮ, ਇਹ ਕੀ ਮੈਮ?
ਹਾਂਜੀ, ਸੋ ਇਹ ਅਨਦਰ ਕਲਾਸਰੂਮ ਹੈ ਬਸ। ਇਹ ਟੈਂਪਲ ਹੈ, ਮੰਦਿਰ ਹੈ।
ਅੱਛਾ, ਮੰਦਿਰ ਵੀ ਬਣਾਇਆ ਹੋਇਆ ਬੱਚਿਆਂ ਨੂੰ, ਮਤਲਬ ਧਾਰਮਿਕ ਸਿੱਖਿਆ ਵੀ ਤੁਸੀਂ ਦੇ ਰਹੇ ਹੋ ਛੋਟੇ ਛੋਟੇ ਬੱਚਿਆਂ ਨੂੰ ਵੀ ਮਾਂ-ਬਾਪ।
ਮੰਦਿਰ ਹੈ ਹਾਂਜੀ। ਹਾਂਜੀ, ਸਵੇਰੇ ਆ ਕੇ ਇੱਥੇ ਪ੍ਰੇਅਰਸ ਜਿਹੜੀਆਂ ਚੱਲਦੀਆਂ ਬੱਚਿਆਂ ਦੀਆਂ।
ਤੁਸੀਂ ਦੇਖੋ ਕਿ ਬੱਚੇ ਕਿੰਨੇ ਖੁਸ਼ ਨਜ਼ਰ ਆ ਰਹੇ ਹੈ ਤੇ ਕੋਈ ਵੀ ਬੱਚਾ ਜਿਹੜਾ ਹੈ ਇਸ ਟਾਈਮ ਮਾਂ-ਬਾਪ ਨੂੰ ਯਾਦ ਕਰਕੇ, ਆਖਿਰ ਮੈਮ ਜ਼ਿਆਦਾਤਰ ਬੱਚੇ ਜਿਹੜੇ ਹੈ ਨਾ ਰੋਂਦੇ ਹੈ ਤੇ ਵੀ ਅਸੀਂ ਘਰ ਤੋਂ ਬਾਹਰ ਆ ਗਏ। ਦੇਖੋ ਤੁਸੀਂ ਕਿੰਨੀ ਵਧੀਆ ਐਕਟੀਵਿਟੀ ਬੱਚੇ ਕਰ ਰਹੇ ਹੈ ਤੇ ਤੇ ਮੈਮ, ਕੁਝ ਹੋਰ ਦੱਸਣਾ ਚਾਹੁੰਦੇ ਹੋ ਤੁਸੀਂ ਸਕੂਲ ਬਾਰੇ?
ਸਾਡਾ ਮੇਨ ਪਰਪਸ ਹੀ ਇਹ ਹੁੰਦਾ ਹੈ ਕਿ ਬੱਚੇ ਅਗਰ ਇੱਥੇ ਆਣ, ਖੁਸ਼ੀ-ਖੁਸ਼ੀ ਆਣ ਔਰ ਖੁਸ਼ੀ-ਖੁਸ਼ੀ ਆਪਣੇ ਪੇਰੈਂਟਸ ਦੇ ਕੋਲ ਜਾਣ ਔਰ ਉਹਨਾਂ ਦੀ ਲਰਨਿੰਗ ਜਿਹੜੀ ਹੈ, ਉਹ ਇੱਕ ਫਾਊਂਡੇਸ਼ਨਲ ਲਰਨਿੰਗ ਜਿਹੜੀ ਇਹ ਹੈ, ਬਹੁਤ ਇੰਪੋਰਟੈਂਟ ਹੁੰਦੀ ਹੈ। ਸੋ ਇੱਥੇ ਇਹ ਬੱਚੇ ਦੀ ਲਾਈਫ ਲੌਂਗ ਲਰਨਿੰਗ ਹੈ।
ਤੇ ਪੇਰੈਂਟਸ ਨੂੰ ਕੁਝ ਕਹਿਣਾ ਚਾਹੋਗੇ ਮੈਮ, ਜਿਹੜੇ ਦੇਖ ਰਹੇ ਆ ਉਹਨਾਂ ਨੂੰ ਪੇਰੈਂਟਸ ਨੂੰ?
ਪੇਰੈਂਟਸ ਨੂੰ ਕਹਿਣਾ ਚਾਹਾਂਗੇ ਕਿ ਇਹ ਬਹੁਤ ਹੀ ਸੋਚ ਸਮਝ ਕੇ ਇਸ ਇੱਥੇ ਸਕੂਲ ਖੋਲ੍ਹਿਆ ਗਿਆ ਹੈ। So I will just say that this is the best place for your child to come and to grow and learn. So ਇਸ ਟਾਈਮ ਸਾਡੀ ਇੱਕ ਆਫਰ ਚੱਲ ਰਹੀ ਹੈ ਇੱਥੇ, we are not taking any admission fees and no security charges for first few students only. So kindly come and take the benefit of this offer and
Thank you ma'am. ਤੇ ਬਹੁਤ ਖੁਸ਼ੀ ਹੋਈ ਮੈਮ, ਸਕੂਲ ਤੁਸੀਂ ਦਿਖਾਇਆ ਸਾਨੂੰ, ਵਿਜ਼ਿਟ ਕਰਾਇਆ ਤੇ ਸਾਨੂੰ ਵੀ ਬਹੁਤ ਅੱਛਾ ਲੱਗਿਆ। ਤੇ ਚਲੋ ਫਿਰ ਆਪਾਂ ਚੱਲਦੇ ਹਾਂ, ਫਿਰ ਆਪਾਂ ਫਿਰ ਮਿਲਾਂਗੇ। ਸੋ ਤੁਸੀਂ ਦੇਖਿਆ ਸੀ CARPE DIEM KINDERCARE SCHOOL ਦੇ ਵਿੱਚ ਅੱਜ ਆਏ ਸੀਗੇ। ਮੌਸਮ ਬਹੁਤ ਅੱਛਾ ਸੀ, ਖਬਰਾਂ ਤੋਂ ਦੂਰ ਇੱਕ ਨਵੀਂ ਚੀਜ਼ ਤੁਹਾਨੂੰ ਦਿਖਾਉਣ ਆਏ ਸੀ। ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਤੇ ਨਿਸ਼ੂ ਮੈਮ ਜਿਹੜੇ ਪ੍ਰਿੰਸੀਪਲ ਆ, ਉਹਨਾਂ ਨਾਲ ਗੱਲਬਾਤ ਕੀਤੀ। ਬਹੁਤ ਅੱਛਾ ਲੱਗਿਆ ਸਕੂਲ ਦੇ ਵਿੱਚ ਆ ਕੇ। ਸੋ ਜੇ ਤੁਸੀਂ ਆਪਣੇ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਵਿਜ਼ਿਟ ਕਰਾਉਣਾ ਚਾਹੁੰਦੇ ਹੋ, ਐਡਮਿਸ਼ਨ ਕਰਾਉਣਾ ਚਾਹੁੰਦੇ ਹੋ, ਤਾਂ ਇਸ ਸਕੂਲ ਦੇ ਵਿੱਚ ਇੱਕ ਵਾਰ ਤੁਸੀਂ ਵਿਜ਼ਿਟ ਜ਼ਰੂਰ ਕਰੋ ਤੇ ਤੁਸੀਂ ਆ ਕੇ ਆਪ ਦੇਖੋਗੇ ਕਿ ਉਰੇ ਮਾਹੌਲ ਬਹੁਤ ਅੱਛਾ ਹੈ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਤੁਸੀਂ ਆਪ ਦੇਖੋਗੇ ਕਿ ਸਕੂਲ ਦਾ ਮਾਹੌਲ ਬਹੁਤ ਅੱਛਾ ਹੈ ਤੇ ਅਸੀਂ ਸਕੂਲ ਦੇ ਵਿੱਚ ਬੱਚੇ ਦੀ ਐਡਮਿਸ਼ਨ ਜ਼ਰੂਰ ਕਰਾਈਏ। ਸੋ ਆਪਾਂ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।